ਸਰਕਾਰ ਮੁਰਦਾਬਾਦ, ਮੁਰਦਾਬਾਦ, ਰੇਲਵੇ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਨਆਰਐਮਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਨਆਰਐਮਯੂ ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੇਲਵੇ ਬੋਰਡ ਮੁਰਦਾਬਾਦ, ਰੇਲਵੇ ਬੋਰਡ ਮੁਰਦਾਬਾਦ, ਰੇਲਵੇ ਪ੍ਰਸ਼ਾਸਨ ਮੁਰਦਾਬਾਦ, ਰੇਲਵੇ ਬੋਰਡ ਹੋਸ਼ ਮੇਂ ਆ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਐਨਆਰਐਮਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਿਵਮ ਮਿਸ਼ਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਿਵਮ ਮਿਸ਼ਰਾ ਜਿੰਦਾਬਾਦ, ਐਨਆਰਐਮਯੂ ਜਿੰਦਾਬਾਦ।
ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਕਾਹਲੋਂ, ਮੈਂ ਨਾਰਦਰਨ ਰੇਲਵੇ ਮੈਨਜ਼ ਯੂਨੀਅਨ ਅੰਬਾਲਾ ਡਿਵੀਜ਼ਨ ਦਾ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਆ ਔਰ ਅੱਜ ਰਾਜਪੁਰਾ ਵਿੱਚ ਆਲ ਇੰਡੀਆ ਰੇਲਵੇਮੈਨ ਫੈਡਰੇਸ਼ਨ ਔਰ ਐਨ ਜੇ ਸੀ ਏ ਦੇ ਆਹਵਾਨ ਤੇ ਅਸੀਂ ਅੱਜ ਇਹ ਧਰਨਾ ਪ੍ਰਦਰਸ਼ਨ ਕੀਤਾ ਹੈ ਔਰ ਇਹਦੇ ਵਿੱਚ ਸਾਡੇ ਸਾਡੇ ਰੇਲਵੇ ਦੇ ਸਾਰੇ ਸੈਕਸ਼ਨ ਦੇ ਕਰਮਚਾਰੀ ਇਸ ਵਿੱਚ ਹਿੱਸਾ ਲੈ ਰਹੇ ਸੀਗੇ। ਔਰ ਇਹ ਜਿਹੜੀਆਂ ਸਾਡੀ ਮੁੱਖ ਮੰਗ ਜਿਹੜਾ ਬਿਆਲੀ ਸੌ ਔਰ ਛੇ ਛਿਆਲੀ ਸੌ ਪੇ ਬੈਂਡ ਤੇ ਕਰਮਚਾਰੀ ਸਾਡੀ ਰੇਲਵੇ ਯੂਨੀਅਨ 'ਚ ਪਦ ਅਧਿਕਾਰੀ ਸੀਗੇ, ਉਹਨਾਂ ਨੂੰ ਰੇਲਵੇ ਬੋਰਡ ਨੇ ਇੱਕ ਤੁਗਲਕ ਫਰਮਾਨ ਜਾਰੀ ਕੀਤਾ ਕਿ ਇਕੱਤੀ ਮਾਰਚ ਤੱਕ ਤੁਸੀਂ ਸਾਰੇ ਲੋਕ ਆਪਣੇ ਅਹੁਦਿਆਂ ਤੋਂ ਹਟ ਜਾਓ, ਜਦ ਕਿ ਇਹ ਇੰਟਰਨੈਸ਼ਨਲ ਲੇਬਰ ਲਾਅ ਦੇ ਅਗੇਂਸਟ ਹੈ। ਉਹਦੇ ਵਿੱਚ ਸਾਫ਼ ਲਿਖਿਆ ਵੀ ਕੋਈ ਵੀ ਕਰਮਚਾਰੀ ਕਿਸੇ ਪਦ 'ਤੇ ਰਹਿ ਸਕਦਾ। ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਆਲ ਇੰਡੀਆ ਦੇ ਵਿੱਚ ਇਹ ਪ੍ਰਦਰਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਹਿੰਦੁਸਤਾਨ ਦੀਆਂ ਜਿੰਨੀਆਂ ਸ਼ਾਖਾਵਾਂ ਨੇ, ਜਿੰਨੇ ਸਾਡੇ ਮੰਡਲ ਨੇ, ਉਹ ਸਾਰੇ ਆਪਣੀਆਂ ਥਾਵਾਂ ਤੇ ਕਰ ਰਹੇ ਨੇ। ਔਰ ਖਾਸ ਗੱਲ ਜਿਹੜਾ ਸੈਵਨਥ ਪੇ ਕਮਿਸ਼ਨ ਸਰਕਾਰ ਨੇ ਸਾਡੇ ਨਾਲ ਚਾਰ ਮਹੀਨੇ ਦਾ ਕਮਿਟਮੈਂਟ ਕੀਤੀ ਵੀ ਚਾਰ ਮਹੀਨਿਆਂ ਬਾਅਦ ਅਸੀਂ ਤੁਹਾਡੇ ਅਲਾਉਂਸਸ ਕਮੇਟੀ ਦੇ ਉੱਪਰ ਡਿਸਕਸ ਕਰਾਂਗੇ, ਲੇਕਿਨ ਅਲਾਉਂਸਸ ਕਮੇਟੀ ਦੇ ਉੱਪਰ ਅੱਜ ਦੀ ਡੇਟ ਤੱਕ ਸਾਡੇ ਨਾਲ ਕੋਈ ਵਾਰਤਾ ਨਹੀਂ ਹੋਈ ਔਰ ਨਾ ਹੀ ਕਿਸੇ ਕਰਮਚਾਰੀ, ਕਿਸੇ ਵੀ ਇੰਡਸਟਰੀ ਨੂੰ ਉਹਨਾਂ ਨੇ ਅਲਾਉਂਸਸ ਦੇ ਵਿੱਚ ਕੋਈ ਅਮੈਂਡਮੈਂਟ ਕੀਤੀ ਹੈ ਔਰ ਨਾ ਹੀ ਅਲਾਉਂਸ ਜਾਰੀ ਕੀਤੇ ਨੇ। ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਸੋਲਾਂ ਤਰੀਕ ਨੂੰ ਇੱਥੇ ਰਾਜਪੁਰੇ ਧਰਨਾ ਕਰ ਰਹੇ ਹਾਂ, ਤੀਹ ਤਰੀਕ ਨੂੰ ਅਸੀਂ ਅੰਬਾਲਾ ਡਿਵੀਜ਼ਨ 'ਚ ਕਰਾਂਗੇ, ਉਸ ਤੋਂ ਬਾਅਦ ਅਸੀਂ ਜੀ ਐਮ ਐਨ ਆਰ ਦੇ ਦਫ਼ਤਰ ਦੇ ਮੂਹਰੇ ਕਰਾਂਗੇ। ਔਰ ਜਿੰਨਾ ਤੱਕ ਸਾਡੀਆਂ ਇਹ ਇਕੱਤੀ ਮਾਰਚ ਵਾਲਾ ਜਿਹੜਾ ਇੱਕ ਇਹ ਸਾਡਾ ਤੁਗਲਕ ਫਰਮਾਨ ਹੈ, ਇਹ ਵਾਪਸ ਨਹੀਂ ਲੈਂਦੇ, ਉਹਨਾਂ ਤੱਕ ਸਾਡਾ ਇਹ ਸੰਘਰਸ਼ ਜਾਰੀ ਹੈ।
ਅਗਰ ਕੋਈ ਸਰਕਾਰ ਇਹ ਤੁਹਾਡਾ ਕਹਿਣਾ ਨਹੀਂ ਮੰਨਦਾ, ਮੰਗਾਂ ਪੂਰੀਆਂ ਨਹੀਂ, ਤਾਂ ਫਿਰ ਤੁਹਾਡਾ ਹੋਰ ਸੰਘਰਸ਼?
ਹਾਂ, ਜੇਕਰ ਸਾਡੀ ਸਰਕਾਰ ਇਸ ਗੱਲ ਨੂੰ ਨਹੀਂ ਐਕਸੈਪਟ ਕਰਦੀ ਤੇ ਅਸੀਂ ਪਹਿਲਾਂ ਬ੍ਰਾਂਚ, ਕਿਉਂਕਿ ਸਿਸਟਮ ਨਾਲ ਬ੍ਰਾਂਚ ਲੈਵਲ ਤੇ, ਡਿਵੀਜ਼ਨ ਲੈਵਲ ਤੇ, ਸੈਂਟਰ ਲੈਵਲ ਤੇ, ਉਸ ਤੋਂ ਬਾਅਦ ਜੇ ਲੋੜ ਪਈ ਤਾਂ ਰੇਲ ਦਾ ਚੱਕਾ ਜਾਮ ਵੀ ਕਰਾਂਗੇ।
ਅੱਛਾ, ਇਸ ਤੋਂ ਇਲਾਵਾ ਜਾਂ ਰਾਜਪੁਰੇ 'ਚ ਤੁਸੀਂ ਇਹ ਧਰਨਾ ਦੇ ਰਹੇ ਹੋ ਜਾਂ ਬਾਕੀ ਹੋਰ ਕਿਤੇ ਵੀ ਹੈਗਾ?
ਇਹ ਸਾਡਾ ਧਰਨਾ ਸਰਹੰਦ, ਇਹ ਸਰਹੰਦ ਬ੍ਰਾਂਚ ਦੀ ਬੀਟ ਆ ਰਾਜਪੁਰਾ, ਉਹਦੇ ਵਿੱਚ ਦੇ ਰਹੇ ਹਾਂ ਔਰ ਇਹ ਸਾਡਾ ਸਰਹੰਦ ਵੀ ਹੋ ਰਿਹਾ। ਉਸ ਤੋਂ ਬਾਅਦ ਅੰਬਾਲਾ ਡਿਵੀਜ਼ਨ ਦੇ ਵਿੱਚ ਜਿੰਨੀਆਂ ਸ਼ਾਖਾਵਾਂ ਨੇ, ਨਾਰਦਰਨ ਰੇਲਵੇ 'ਚ ਜਿੰਨੀਆਂ ਡਿਵੀਜ਼ਨਸ ਨੇ, ਸਾਰੀ ਆਪਣੀ ਆਪਣੀ ਬ੍ਰਾਂਚ ਤੇ ਕਰ ਰਹੇ ਨੇ। ਇਸ ਤੋਂ ਬਾਅਦ ਅਸੀਂ ਅਗਲਾ ਸਟੈਪ ਸਾਡਾ ਡਿਵੀਜ਼ਨ ਹੋਏਗਾ। ਅਸੀਂ ਡਿਵੀਜ਼ਨ ਦੇ ਲੈਵਲ ਤੇ ਆਪਣਾ ਕਰਮਚਾਰੀ ਲੈ ਕੇ ਪ੍ਰਦਰਸ਼ਨ ਕਰਾਂਗੇ ਡੀਆਰਐਮ ਸਾਹਿਬ ਦੇ ਸਾਹਮਣੇ, ਉਸ ਤੋਂ ਬਾਅਦ ਜੀਐਮ ਦੇ, ਔਰ ਜੇ ਨਾ ਮੰਨਿਆ ਤਾਂ ਰੇਲਵੇ ਬੋਰਡ।